ਪੰਦਰਾਂ ਅਗਸਤ ਦੇ ਮੱਦੇ ਨਜ਼ਰ ਬਟਾਲਾ ਪੁਲਿਸ ਦੀਆਂ ਵੱਖ-ਵੱਖ ਟੁਕੜੀਆਂ ਵੱਲੋਂ ਬਟਾਲਾ ਦੇ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ ਕੀਤਾ ਗਿਆ ਫਲੈਗ ਮਾਰਚ। ਇਸ ਮੌਕੇ ਡੀਐਸਪੀ ਡੀ ਐਡੀ ਸਿੰਘ ਵੱਲੋਂ ਫਲੈਗ ਮਾਰਚ ਦੀ ਅਗਵਾਈ ਕੀਤੀ ਗਈ। ਡੀਐਸਪੀ ਨੇ ਕਿਹਾ, ਜਾਣਕਾਰੀ ਦਿੰਦੇ ਹੋਏ ਕਿਹਾ, ਇਹ ਫਲੈਗ ਮਾਰਚ ਲੋਕਾਂ ਦੇ ਵਿੱਚ ਆਤਮ ਵਿਸ਼ਵਾਸ ਬਣਾਉਣ ਲਈ ਕੱਢਿਆ ਜਾਂਦਾ ਹੈ ਔਰ ਜਿੰਨੇ ਵੀ ਸਮਾਜ ਵਿਰੋਧੀ ਅਨਸਰ ਨੇ, ਉਹਨਾਂ ਨੂੰ ਡਰ ਪਾਉਣ ਦੇ ਲਈ ਇਹ ਫਲੈਗ ਮਾਰਚ ਕੱਢੇ ਜਾਂਦੇ ਹਨ। ਬਟਾਲਾ ਦੇ ਵੱਖ-ਵੱਖ ਇਲਾਕਿਆਂ ਦੇ ਵੱਖ-ਵੱਖ ਟੁਕੜੀਆਂ ਫਲੈਗ ਮਾਰਚ ਕੱਢੇ ਕੱਢ ਰਹੀਆਂ ਨੇ। ਇਸ ਫਲੈਗ ਮਾਰਚ ਕੱਢਣ ਦਾ ਮਕਸਦ ਹੈ ਕਿ ਪੰਦਰਾਂ ਅਗਸਤ ਨੂੰ ਦਿਨ ਖੁਸ਼ਹਾਲੀ ਨਾਲ ਨਿਕਲੇ, ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤਸਵੀਰ ਡੀਐਸ ਨਿਊਜ਼ ਦੀ ਖਾਸ ਰਿਪੋਰਟ, ਪੱਤਰਕਾਰ ਅਸ਼ੋਕ ਜਰੇਵਾਲ ਤੇ ਨੀਰਜ ਸ਼ਰਮਾ ਦੀ ਖਾਸ ਖਬਰ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ ਜੁੜੇ ਰਹੋ ਡੀਐਸ ਨਿਊਜ਼ ਪੰਜਾਬ। ਧੰਨਵਾਦ।
ਕੀ ਕੀਤਾ ਜੀ ਅੱਜ?
ਅੱਜ ਜੀ ਪੰਦਰਾਂ ਅਗਸਤ ਆਉਣ ਵਾਲੀ ਆ ਤੇ ਸੀਨੀਅਰ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਪੰਦਰਾਂ ਅਗਸਤ ਦੇ ਸੰਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ, ਸਾਰੇ ਇਹਨਾਂ ਬਾਜ਼ਾਰਾਂ ਵਿੱਚ, ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ।
ਕੀ ਇਹਦੇ ਚ ਸਰਚ ਕੀਤਾ ਗਿਆ ਜਾਂ ਕਿ ਹੋਰ ਕਿੱਥੇ ਕਿੱਥੇ ਸਰਚ ਕੀਤਾ ਗਿਆ?
ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ, ਪੰਦਰਾਂ ਅਗਸਤ ਨੂੰ ਖੁਸ਼ੀ-ਖੁਸ਼ੀ ਮਨਾਉਣ। ਜੇ ਕੋਈ ਲਵਾਰਸ ਚੀਜ਼ ਮਿਲਦੀ ਹੈ, ਲਵਾਰਸ ਮੋਟਰਸਾਈਕਲ ਮਿਲਦਾ, ਕੋਈ ਬੈਗ ਮਿਲਦਾ, ਉਹਦੀ ਸਾਨੂੰ ਸੂਚਨਾ ਦੇਣ, ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ, ਇਸ ਕਰਕੇ ਫਲੈਗ ਮਾਰਚ ਕਰ ਰਹੇ ਹਾਂ।
ਇਹਦੇ ਨਾਲ ਕੀ ਸਮਝਦੇ ਹੋ, ਲੋਕਾਂ ਤੇ ਕੀ ਪ੍ਰਭਾਵ ਜਾਏਗਾ?
ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲਿਸ ਸਾਡੇ ਨਾਲ ਨਾਲ ਚੌਵੀ ਘੰਟੇ ਤੁਰੀ ਫਿਰਦੀ ਹੈ।
ਇਹ ਤੁਹਾਡੇ ਨੂੰ ਕੋਈ ਸੰਪਰਕ ਕਰਨ ਲਈ ਪੁਲਿਸ, ਆਮ ਲੋਕ ਕੀ ਕਰਨ?
ਸਾਨੂੰ ਸੰਪਰਕ ਕਰਨ ਲਈ ਐਸਐਚਓ ਦਾ ਨੰਬਰ ਹੈ ਜੀ, ਮੇਰਾ ਨੰਬਰ ਹੈ ਜੀ, ਸਿਟੀ ਐਸਐਚਓ ਦਾ, ਸਿਵਲ ਲਾਈਨ ਦਾ ਨੰਬਰ ਹੈ, ਕੰਟਰੋਲ ਰੂਮ ਦਾ ਨੰਬਰ, ਹਰ ਜਗ੍ਹਾ ਨੰਬਰ।
ਚੱਕਰੀ ਬਾਜ਼ਾਰ ਤੋਂ ਇਲਾਵਾ ਸ਼ਹਿਰ 'ਚ ਹੋਰ ਕਿੱਥੇ ਕਿੱਥੇ?
ਸ- ਉਸ ਤੋਂ ਬਾਅਦ ਸਾਰਾ ਜੀ ਬੈ- ਬੈਂਕ ਕਲੋਨੀ ਵਾਲੇ ਪਾਸੇ ਤੋਂ ਨਿਕਲ ਕੇ ਸਾਰਾ ਹਸੀ ਵਾਲਾ ਪੁਲ ਸਾਰਾ ਕਰਾਂਗੇ ਜੀ।
ਲੱਗਦਾ ਕਿ ਜਿਹੜੇ ਜਿਹੜੇ ਨਜਾਇਜ਼ ਅਨਸਰ ਨੇ ਜਾਂ ਗਲਤ ਅਨਸਰ ਨੇ, ਉਹਨਾਂ ਤੇ ਇਸ ਫਲੈਗ ਮਾਰਚ ਦਾ ਪ੍ਰਭਾਵ ਜਾਏਗਾ?
ਬਿਲਕੁਲ ਪਏਗਾ ਜੀ। ਜੇ ਆ- ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾੜੇ ਅਨਸਰ ਅਨਸਰ ਦੇ ਅੰਦਰ ਵੀ ਤੇ ਭਾਵਨਾ ਹੁੰਦੀ ਹੈ ਵੀ ਮੈਂ ਪੁਲਿਸ ਦੇ ਅੱਗੇ ਨਾ ਜਾਵਾਂ, ਲੋਕਾਂ ਜਾਂ ਪਿਛਾਂ।
ਧੰਨਵਾਦ।